ਮੰਗ ਪੱਤਰ ਦੀ ਵਜ੍ਹਾ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਜੀ ਯਾਰ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੇ ਤੇ ਸੈਂਟਰ ਦੀ ਅੰਨੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ ਉਹਦੀ ਆਵਾਜ਼ ਪਹੁੰਚਾਉਣੀ ਹੈ ਕੋਈ ਗੋਦੀ ਮੀਡੀਆ ਕੋਈ ਮੋਦੀ ਮੀਡੀਆ ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ ਤੇ ਤੁਸੀਂ ਲੋਕੋਂ ਤੁਸੀਂ ਪ੍ਰਵਾਨੇ ਲੋਕੋਂ ਜਿਹੜੇ ਪੰਜਾਬ ਦੇ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣੇ ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ ਅਸੀਂ ਕਾਲੀਦਾਨ ਵਾਰਿਸ ਪੰਜਾਬ ਦੀ ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੀ ਗਵਾਈ ਚ ਫਿਰਤੀਪਾਲ ਸਿੰਘ ਦੀ ਗਵਾਈ ਚ ਦਾਸ ਦੀ ਗਵਾਈ ਚ ਹੋਰ ਸੀਨੀਅਰ ਆਗੂਆਂ ਦੀ ਗਵਾਈ ਚ ਵੱਡੀ ਗਿਣਤੀ ਜਮ ਅਸੀਂ ਮੰਗ ਪੱਤਰ ਦੇਣ ਆਏ ਆ ਦੇ ਭਾਈ ਅਮਰਤਪਾਲ ਦਾ ਕੋਈ ਦੋਸ਼ ਨਹੀਂ ਭਾਈ ਅਮਰਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ ਉਹ ਅਮਰਤਾ ਸਿਕਾਉਂਦਾ ਸੀ ਉਹ ਨਸ਼ੇ ਛਡਾਉਂਦਾ ਸੀ ਉਹ ਪੰਜਾਬ ਦੀ ਗੱਲ ਕਰਦਾ ਸੀ ਉਹ ਪੰਜਾਬੀਅਤ ਦੀ ਗੱਲ ਕਰਦਾ ਸੀ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ ਪੰਜਾਬ ਦੀਆਂ ਹੱਤੀ ਮੰਗਾਂ ਦੀ ਗੱਲ ਕਰਦਾ ਸੀ ਉਹਨੇ ਕੋਈ ਜੁਰਮ ਨਹੀਂ ਕੀਤਾ ਉਹਦਾ ਜੁਰਮ ਇਹ ਆ ਉਹਦੇ ਕੋਈ ਕਿਰਪਾਨਾਂ ਫੜੀਆਂ ਗਈਆਂ ਉਹਦੇ ਕੋਈ ਕਸ਼ਹਿਰੀਆਂ ਫੜੇ ਗਈਆਂ ਉਹਦੇ ਕੋ ਚੋਲੇ ਫੜੇ ਗਏ ਉਹਦੇ ਕੋ ਧਾਰਮਿਕ ਪੁੱਤੀਆਂ ਬੜੀਆਂ ਤੇ ਉਹਦੇ ਤਹਿਤ ਉਹਨੂੰ 1 ਸਾਲ ਦੀ ਐਨਐਸਏ ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਿਸ ਮੰਨ ਲਿਆ ਦੂਜੀ ਵਾਰੀ ਐਨਐਸਏ ਲੱਗੀ ਤੇ ਖੰਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖੰਡੂਰ ਸਾਹਿਬ ਦਾ ਐਮਪੀ ਬਣਾ ਦਿੱਤਾ ਤੇ ਹੁਣ ਲੱਗੀ ਆ ਤੀਜੀ ਵਾਰੀ ਐਨਐਸਏ ਹੁਣ ਤੁਹਾਨੂੰ ਦੱਸਣਾ ਚਾਹੁੰਨਾ 2027 ਦੇ ਵਿੱਚ ਸਰਕਾਰੀ ਖਾਲਸਾ ਬਣੂਗੀ ਤੇ ਭਾਈ ਅਮਰਪਾਲ ਸਿੰਘ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਹੋਣ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ। ਇੱਕ ਪਾਸੇ ਤੁਸੀਂ ਯਾਰੋ ਬਲਤਕਾਰੀਆਂ ਨੂੰ ਵਾਰ-ਵਾਰ ਪਰੋਲਾਂ ਦੇ ਰਹੇ। ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ ਐਨਐਸਐਲ ਆਰੇ ਅਜੇ ਵੀ ਸਮਾਂ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਸਮਾਂ ਬਚ ਜੋ ਕਿਸੇ ਸ਼ੇਅਰ ਨੇ ਲਿਖਿਆ ਸੀ ਕਹਿੰਦਾ ਇੰਨਾ ਸੱਚ ਨਾ ਕਹ ਜੇ ਸੱਚ ਕਿਹਾ ਅਮਰਤਪਾਲ ਨੇ ਉਹਨੂੰ ਜੇਲ੍ਹ ਚ ਜਾਣਾ ਪਿਆ ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਨਾ ਤੇ ਇਨਾ ਜ਼ੁਲਮ ਨਾ ਢਾ ਕੱਲਾ ਰਹਿ ਦੇਗਾ ਫਿਰ ਕੀ ਹੋਣਾ ਪਰ ਤੈਨੂੰ ਕਿਸ ਨੇ ਪਿੰਡਾਂ 'ਚ ਨਹੀਂ ਵੜਨ ਦੇ। ਇਹਨਾਂ ਚੋਲਮਣਾਂ। ਬੜਾ ਜ਼ੋਲਮ ਕਰਤਾ। ਸੋ ਮੰਗ ਪੱਤਰ ਦੇਣ ਆਏ ਹਾਂ। ਮੰਗ ਪੱਤਰ ਦੇ ਕੇ ਡੀਸੀ ਜਾਈਂ ਪੰਜਾਬ ਦੇ ਗਵਰਨਰ ਨੂੰ ਮੰਨ ਕੀਤੀ ਜਾਊਗੀ ਕਿ ਭਾਈ ਅਮਰਤਪਾਲ ਦਾ ਕੋਈ ਦੋਸ਼ ਨਹੀਂ। ਉਹਨੂੰ ਰਿਆ ਕੀਤਾ। ਤਰਨਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਆਂ ਤੇ ਫੇਸਬੁੱਕ 'ਈ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾ ਕਹਿ ਸਕਦੇ ਆਂ ਵੀ ਜਿਹੜਾ ਭਾਈ ਅਮਰਤਪਾਲ ਦਾ ਪੰਖਿਆ ਉਹ ਕੱਲਾ ਫੇਸਬੁੱਕ 'ਈ ਪੰਖਿਆ। ਤੇ ਆ ਬੰਦੇ ਵੇਖ ਲੋ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ। ਨਾ ਜੋ ਬਹੁਤਿਆਂ ਨੂੰ ਗੇਸਟ ਬਾਰੇ ਪਤਾ ਨਹੀਂ ਸਾਡੇ ਮੁੰਡੇ ਇੰਸਟਾਗ੍ਰam 'ਚ ਜਰੂਰ ਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾ ਰੂਲਾ ਪਰ ਫੇਸਬੁਕ ਵਾਲੇ ਨਹੀਂ ਇਹ ਹੈਗੇ ਗਰਾਉਂਡ ਲੈਵਲ ਤੇ ਕੰਮ ਕਰਨ ਵਾਲੇ ਆ ਜਿਨ੍ਹਾਂ ਨੇ ਖਾਲਸਾ ਵੀ ਇੱਦੇ ਵਿੱਚ ਕੰਮ ਕੀਤਾ ਜਿਨ੍ਹਾਂ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਝੜ ਕੇ ਜਦੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਸ੍ਰੀ ਮੁਖਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ ਗਰਾਉਂਡ ਲੈਵਲ ਤੇ ਵਿਚੜ ਕੇ ਕੰਮ ਕਰਦੇ ਆ ਵੀ ਤੇ ਜਿਹੜਾ ਪੰਜਾਬ ਦੀ ਪਾਰਟੀ ਆ ਜਿਹੜੀ ਇਹ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ ਇਹ ਪਿੰਡਾਂ ਦੇ ਵਿੱਚੋਂ ਸੱਫਾ ਦੇ ਵਿੱਚੋਂ ਟੀ ਹੀ ਪਾਰਟੀ ਆ ਫੇਸਬੁਕ ਦੀ ਪੰਥ ਨਹੀਂ ਆ ਆ ਬਹੁਤੇ ਬੰਦੇ ਇਦਾਂ ਦੇ ਜਿਹਨਾਂ ਨੂੰ ਫੇਸਬੁਕ ਬਾਰੇ ਪਤਾ ਹੀ ਨਹੀਂ ਆ ਉਹ ਜਿਹੜੀਆਂ ਲੀਰਾਂ ਕਹਿੰਦੀਆਂ ਆ ਵੀ ਇਹ ਫੇਸਬੁਕ ਦੀ ਪੰਥ ਆ ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁਕ ਵਾਲੀਆਂ ਨਾ ਜਿਹੜੀਆਂ ਕਹਿੰਦੀਆਂ ਵੀ ਭਾਈਆ ਬੰਦਪਾਲ ਫੇਸਬੁਕ ਦੀ ਪੰਥ ਹੀ ਆ ਕਰਵਾਉਂਦੇ ਆ ਲੱਗੀਆਂ ਵੀ ਵੀ ਅੱਜ ਤੇ ਤਰਨਤਾਰਨ ਤੇ ਇਕੱਠੇ ਵੇਖ ਲਿਓ ਆ ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ 8 ਇਕੱਲੇ ਖੇਮ ਕਰਨ ਦੇ ਕੁਝ ਬੰ ਬਾਤੀ ਨੂੰ ਕਰਨਾ ਸਮੱਸਿਆ ਤੋਂ ਡੇ ਆ ਤੇ ਮੈਨੂੰ ਨਾ ਪ੍ਰਧਾਨ ਮੰਤਰੀ ਪਾਜੇਗੀ ਜੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲਿਆਂ ਬੜੀਆਂ ਭੈੜੀਆਂ ਗੱਲਾਂ ਸਾਂਹ ਦਾ ਪੜਾਲੀਆਂ ਨਹੀਂ ਆ ਵੀ ਵਾਕਿਆ ਹੀ ਇਹ ਦੱਬੇ ਦੱਬੇ ਜਾਣ ਵਾਲੇ ਨਹੀਂ ਆ ਭਾਵੇਂ ਤੁਸੀਂ 2 RNSE ਲਾਓ ਭਾਵੇਂ 3 RNSE ਲਾ ਦਿਓ ਇਹ ਜਿਹੜੇ ਭਾਈ ਅਮਰਤਪਾਲ ਦੇ ਜਿਹੜੇ ਭਰਾ ਆ ਨਾ ਛੋਟੇ ਜਾਂ ਜਿਹੜੇ ਪੰਜਾਬ ਦੇ ਵਾਰਸੇ ਉਹ ਇਸੇ ਤਰ੍ਹਾਂ ਹੀ ਇਹ ਕਾਂਡਾ ਆ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਉਰੋਂ ਤਾਂ ਡੱਟ ਕੇ ਉਹ ਖੜੇ ਮਿਲਣਗੇ ਤੁਹਾਨੂੰ ਤੁਸੀਂ ਜਿੰਨਾ ਤੋਂ ਡਰਾ ਨਹੀਂ ਸਕਦੇ ਤੁਸੀਂ ਆਪਣੇ ਗੁਰੂਆਂ ਤੋਂ ਤੁਸੀਂ ਸਾਨੂੰ ਐਨਐਸਏ ਤੋਂ ਡਰਾ ਨਹੀਂ ਸਕਦੇ ਇਹ ਜਿਹੜੇ ਪੰਜਾਬ ਦਾ ਜੂਟਿਆ ਪੰਜਾਬ ਦੀ ਮੌਜੂਦਨੀ ਆ ਉਹ ਇਦਾਂ ਦੇ ਨਾਰੇ ਮਾਰਦੀ ਰਹੂਗੀ ਵੀ ਭਾਰਤ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਐਨਐਸਏ ਰੱਦ ਕਰੋ ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ ਜਿਹੜੇ ਪੰਥ ਦੀ ਖਾਤਰ ਜਿਹੜੇ ਪੰਜਾਬ ਦੀ ਖਾਤਰ ਜੇਲਾ ਚ ਬੈਠੇ ਨੇ ਸੋ ਮੈਂ ਫੇਸਬੁਕੀ ਲੀਰਾਂ ਨੂੰ ਕਹਿੰਨਾ ਆ ਵੀ ਅੱਜ ਵੀ ਸਾਰੇ ਜ਼ਿਲ੍ਹਿਆਂ ਦਾ ਘੱਟ ਦੇਖ ਲੋ ਵੀ ਇਹ ਫੇਸਬੁਕੀ ਪੰਥਿਆ ਜਾਂ ਗਰਾਊਂਡ ਤੇ ਕੰਮ ਕਰਨ ਵਾਲੇ ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ ਤੁਸੀਂ ਬਾਹਰ ਬੈਠੇ ਉਥੇ ਫੇਸਬੁੱਕ ਤੇ ਜਿਹੜੇ ਫੇਕ ਫੇਕ ਪੇਜ ਕੋਟ ਬਣਾਏ ਆ ਤੇ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖੋ ਇਹ ਫੇਸਬੁੱਕ ਦੀ ਪੰਖਣੀ ਆ ਇਹ ਸਾਡੇ ਉਹ ਬੰਦੇ ਆ ਜਿਹੜੇ ਹਿੱਕਾਂ ਡਾ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਲੜਦੇ ਆ ਆਂ ਅੰਬਰ ਪਾਰਲੀਮੈਂਟal ਕਾ ਕਡੂ ਸਾਹਿਬ ਅੱਗੇ ਵੀ ਲੜਦੇ ਰਹਿ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਇਹ ਤੀਸਰੀ ਵਾਰ ਐਨਐਸਏ ਜਿਹੜੀ ਰਿਪੀਟ ਕੀਤੀ ਆ ਉਸ ਐਨਐਸਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਹੈ ਸਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਇਸ ਸੰਬੰਧ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਪ੍ਰਦਰਸ਼ਨ ਵੀ ਕੀਆ ਜਾ ਸਕਦਾ ਔਰ ਮੰਗ ਪੱਤਰ ਵੀ ਕੀ ਵਜਾ ਯਾਰੋ ਬਲਤਕਾਰੀਆਂ ਨੂੰ ਵਾਰ-ਵਾਰ ਰੋਲਾਂ ਦੇ ਰਹੇ ਇੱਕ ਪਾਸੇ ਜਿੱਦਾਂ ਕੋਈ ਜ਼ੁਲਮ ਹੀ ਨਹੀਂ ਉਹਨੂੰ ਵਾਰ-ਵਾਰ ਐਨਐਸਐਲ ਆ ਰਹੇ ਅਜੇ ਵੀ ਸਮਾਂ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਸਮਾਂ ਬਚ ਜੋ ਕਿਸੇ ਸ਼ੇਅਰ ਨੇ ਲਿਖਿਆ ਸੀ ਕਹਿੰਦਾ ਇੰਨਾ ਸੱਚ ਨਾ ਕਹ ਜੇ ਸੱਚ ਕਿਹਾ ਅਮਰਤਪਾਲ ਨੇ ਉਹਨੂੰ ਜੇਲ੍ਹ ਚ ਜਾਣਾ ਪਿਆ ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਨਾ ਤੇ ਇਨਾ ਜ਼ੁਲਮ ਨਾ ਢਾ ਕੱਲਾ ਰਹਿ ਜਾਏਗਾ ਫਿਰ ਕੀ ਹੋਣਾ ਪਰ ਤੈਨੂੰ ਕਿਸੇ ਨੇ ਪਿੰਡਾਂ ਚ ਨਹੀਂ ਵੜਨ ਦੇ ਇਨਾ ਜ਼ੁਲਮ ਨਾ ਬੜਾ ਜ਼ੁਲਮ ਕਰਤਾ ਸੋ ਮੰਗ ਪੱਤਰ ਦੇਣਾ ਹੈ ਮੰਗ ਪੱਤਰ ਦੇ ਕੇ ਡੀਸੀ ਵੀ ਨਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅਮਰਤਪਾਲ ਦਾ ਕੋਈ ਦੋਸ਼ ਨਹੀਂ ਉਹਨੂੰ ਰਿਹਾ ਕਿ ਠੀਕ ਕਰਨਪਾਲ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਫੇਸਬੁੱਕ ਦੇ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾ ਕਹਿ ਸਕਦੇ ਆ ਵੀ ਜਿਹੜਾ ਭਾਈ ਅਮਰਪਾਲ ਦਾ ਪੰਖੀ ਆ ਉਹ ਇਕੱਲਾ ਫੇਸਬੁੱਕ ਹੀ ਬੰਖਿਆ ਤੇ ਆ ਬੰਦੇ ਵੇਖ ਲੋ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ ਜਿਨ੍ਹਾਂ ਚੋਂ ਬਹੁਤਿਆਂ ਨੇ ਫੇਸਬੁੱਕ 'ਤੇ ਪੜਾਡੀਆਂ ਸਾਡੇ ਮੁੰਡੇ ਇੰਸਟਾਗ੍ਰਾਮ 'ਤੇ ਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾਂ ਰੂਲਾਂ ਪਰ ਫੇਸਬੁੱਕ ਵਾਲੇ ਨਹੀਂ ਇਹ ਹੈਗੇ ਗਰਾਊਂਡ ਲੈਵਲ 'ਤੇ ਕੰਮ ਕਰਨ ਵਾਲੇ ਆ ਜਿਨ੍ਹਾਂ ਨੇ ਖਾਲਸਾ ਵੀ ਦੇ ਵਿੱਚ ਕੰਮ ਕੀਤਾ ਜਿਨ੍ਹਾਂ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਤੇ ਜਿਹੜੇ ਹੁਣ ਵੀ ਵੱਧ ਚੜ ਕੇ ਜਦੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਸ਼੍ਰੀ ਮੁਖਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ ਗਰਾਊਂਡ ਲੈਵਲ ਤੇ ਵਿਚਰ ਕੇ ਕੰਮ ਕਰਦੇ ਆ ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ ਜਿਹੜੀ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਆ ਇਹ ਪਿੰਡਾਂ ਦੇ ਵਿੱਚੋਂ ਸਫਾ ਦੇ ਵਿੱਚ ਉੱਠੀ ਹੋਈ ਪਾਰਟੀ ਆ ਫੇਸਬੁਕ ਹੀ ਫਰਕ ਨਹੀਂ ਆ ਆ ਬਹੁਤੇ ਬੰਦੇ ਅਜਿਹੇ ਨੇ ਜਿਹਨਾਂ ਨੂੰ ਫੇਸਬੁਕ 'ਤੇ ਪਤਾ ਹੀ ਨਹੀਂ ਆ ਉਹ ਜਿਹੜੀਆਂ ਲੀਹਾਂ ਕਹਿੰਦੀਆਂ ਆ ਵੀ ਇਹ ਫੇਸਬੁਕ ਹੀ ਪੰਥਿਆ ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੁੱਕ ਵਾਲੀਆਂ ਨਾ ਜਿਹੜੀਆਂ ਕਹਿੰਦੀਆਂ ਵੀ ਭਾਈਆ ਬੰਦਪਾਲ ਬੇਨਤੀਆਂ ਕਰਮਾਂ ਤੇ ਕੱਢ ਲਈਏ ਵੀ ਅੱਜ ਤੇ ਤਰਨਤਾਰਨ ਤੇ ਕਾਠ ਵੇਖ ਲਿਓ ਆ ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆਂ ਅੱਜ ਇਕੱਲੇ ਖੇਮ ਕਰਨ ਦੇ ਕੁਝ ਬੰਦੇ ਆ ਬਾਕੀ ਗੁਰੂ ਘਰ ਨਾਲ ਸਮਸਤ ਹੋਣੇ ਆ ਤੇ ਮੈਨੂੰ ਨਾ ਪ੍ਰਧਾਨ ਮੰਤਰੀ ਪਾਜੇਗੇ ਜੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲਿਆਂ ਬੜੀਆਂ ਭੈੜੀਆਂ ਜਣ ਸਾਂਹੇ ਦੱਪੜ ਵਾਲੀਆਂ ਨੇ ਆਂ ਵੀ ਬਾਕੀ ਆਈ ਇਹ ਦੱਬੇ ਦੱਬੇ ਜਾਣ ਵਾਲੇ ਨਹੀਂ ਆ ਭਾਵੇਂ ਤੁਸੀਂ 2 RNs ਲਾਓ ਭਾਵੇਂ ਤੁਸੀਂ 3 RNs ਲਾ ਦਿਓ ਇਹ ਜਿਹੜੇ ਭਾਈ ਅਮਰਤਪਾਲ ਦੇ ਜਿਹੜੇ ਭਰਾ ਹਨ ਛੋਟੇ ਜਾਂ ਜਿਹੜੇ ਪੰਜਾਬ ਦੇ ਵਾਰਸੇ ਉਹ ਇਸੇ ਤਰ੍ਹਾਂ ਹੀ ਇਹ ਕਾਂਡਾ ਆ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਉਰਦ ਡੱਟ ਕੇ ਉਹ ਖੜੇ ਮਿਲਦੇ ਨੇ ਤੁਹਾਨੂੰ ਤੁਸੀਂ ਜੇਲਾਂ ਤੋਂ ਡਰਾ ਨਹੀਂ ਸਕਦੇ ਤੁਸੀਂ ਆਪਣੇ ਕਲੀਮਾ ਤੋਂ ਇਹ ਸਾਨੂੰ ਐਨਐਸਏ ਤੋਂ ਡਰਾ ਨਹੀਂ ਸਕਦੇ ਇਹ ਜਿਹੜੇ ਪੰਜਾਬ ਦਾ ਜੂਸ ਹੈ ਪੰਜਾਬ ਦੀ ਨੌਜਵਾਨੀ ਆ ਉਹ ਇਦਾਂ ਦੇ ਨਾਰੇ ਮਾਰਦੀ ਰਹੂਗੀ ਵੀ ਭਾਰਤ ਦੀ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਐਨਐਸਏ ਰੱਦ ਕਰੋ ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ ਜਿਹੜੇ ਪੰਥ ਦੀ ਖਾਤਰ ਜਿਹੜੇ ਪੰਜਾਬ ਦੀ ਖਾਤਰ ਜੇਲਾ ਚ ਬੈਠੇ ਨੇ ਸੋ ਮੈਂ ਫੇਸਬੁਕੀ ਲੀਰਾਂ ਨੂੰ ਕਹਿਣਾ ਵਾ ਵੀ ਅੱਟ ਤੀ ਸਾਰੇ ਜਿਲ੍ਹਿਆਂ ਦਾ ਘੱਟ ਦੇਖ ਲੋ ਵੀ ਇਹ ਫੇਸਬੁਕੀ ਪੰਥਿਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ ਪੰਜਾਬ ਦਾ ਦਰਦ ਰੱਖਣ ਵਾਲੇ ਨੰਬਰ ਪਾਰਲੀਮੈਂਟ ਦਾ ਗੜੂ ਸਾਹਿਬ ਮੁਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨਐਸਏ ਜਿਹੜੀ ਰਿਪੀਟ ਕੀਤੀ ਆ ਉਸ NSA ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਇਸ ਸੰਬੰਧ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਹੀ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਤੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ NSA ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਕਾਨੂੰਨ ਤੱਕਾਇਆ ਜਿਹੜਾ ਸਿੱਖਾਂ ਨਾਲ ਤੱਕਾ ਹੋ ਰਿਹਾ ਵਾ ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਤੀਸਰੀ ਵਾਰ ਪਹਿਲੀ ਵਾਰ ਲੱਗੀ ਚਾਂਸ ਆ ਵੀ ਜਿਹੜਾ ਪਹਿਲੀ ਵਾਰ ਐਨਐਸਐ ਲੱਗੀ ਆ ਤੇ ਇਹ ਜਿਹੜਾ ਸਿੱਖਾਂ ਨਾਲ ਸਾਰਾ ਸਰ ਤੱਕਾ ਹੋ ਰਿਹਾ ਵਾ ਅੱਜ ਇਹਦੇ ਨਾਲ ਕੱਲ ਨੂੰ ਹੋਰ ਵੀ ਹੋਣਾ ਹੋ ਸਕਦਾ ਇਹ ਕਰਕੇ ਮੈਂ ਸਾਰੇ ਸਿੱਖਾਂ ਨੂੰ ਬੇਨਤੀ ਕਰਦੀ ਪਾ ਇਕੱਠੇ ਹੋ ਕੇ ਚਲੀਏ ਤੇ ਪੋਰ ਜੋਰੇ ਦੀ ਜਿਹੜੀ ਨਿੰਦਾ ਕਰੀਏ ਜਿਹੜੀ ਤੀਜੀ ਵਾਰ ਐਨਐਸਐ ਲੋ ਇਹਨਾਂ ਨੇ ਵਧਾਈ ਆ ਅੱਜ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂਰ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ NSA ਜਿਹੜੀ ਰਿਪੀਟ ਕੀਤੀ ਆ ਉਸ NSA ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਹੈ ਜੀ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਸੀ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਕਾਰਨ ਤੱਕਿਆ ਜਿਹੜਾ ਸਿੱਖਾਂ ਨਾਲ ਤੱਕਾ ਹੋ ਰਿਹਾ ਵਾ ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਤੀਸਰੀ ਵਾਰ ਪਹਿਲੀ ਵਾਰ ਲੱਗੀ ਚਾਂਸ ਆ ਵੀ ਜਿਹੜਾ ਪਹਿਲੀ ਵਾਰ ਐਨਐਸਐ ਲੱਗੀ ਆ ਤੇ ਇਹ ਜਿਹੜਾ ਸਿੱਖਾਂ ਦਾ ਸਾਰਾ ਸਰ ਤੱਕਾ ਹੋ ਰਿਹਾ ਵਾ ਅੱਜ ਇਹਦੇ ਨਾਲ ਕੱਲ ਨੂੰ ਹੋਰ ਵੀ ਕਹਿਣਾ ਹੋ ਸਕਦਾ ਇਹ ਕਰਕੇ ਮੈਂ ਸਾਰੇ ਸੰਖਾਂ ਨੂੰ ਬੇਨਤੀ ਕਰਦੀ ਪਾ ਇਕੱਠੇ ਹੋ ਕੇ ਚਲੀਏ ਤੇ ਪੋਰ ਜੋਰੇ ਦੀ ਜਿਹੜੀ ਨਿੰਦਾ ਕਰੀਏ ਜਿਹੜੀ ਤੀਜੀ ਵਾਰ ਐਨਐਸਐ ਲੋ ਇਹਨਾਂ ਨੇ ਵਧਾਈ ਹੈ ਅੱਜ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂਰ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਨ੍ਹਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ NSA ਜਿਹੜੀ ਰਿਪੀਟ ਕੀਤੀ ਆ ਉਸ NSA ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਹੈ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਈ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਕਾਰਨ ਤੱਕਾਇਆ ਜਿਹੜਾ ਸਿੱਖਾਂ ਨਾਲ ਤੱਕਾ ਹੋ ਰਿਹਾ ਵ ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਤੀਸਰੀ ਵਾਰ ਪਹਿਲੀ ਵਾਰ ਲੱਗੀ ਚਾਂਸ ਆ ਵੀ ਜਿਹੜਾ ਪਹਿਲੀ ਵਾਰ ਐਨਐਸਐ ਲੱਗੀ ਆ ਤੇ ਇਹ ਜਿਹੜਾ ਸਿੱਖਾਂ ਦਾ ਸਰਾ ਸਰ ਤੱਕਾ ਹੋ ਰਿਹਾ ਵਾ ਅੱਜ ਇਹਦੇ ਨਾਲ ਕੱਲ ਨੂੰ ਹੋਰ ਵੀ ਕਹਿਣਾ ਹੋ ਸਕਦਾ ਇਹ ਕਰਕੇ ਮੈਂ ਸਾਰੇ ਸੰਖਾਂ ਨੂੰ ਬੇਨਤੀ ਕਰਦੀ ਪਾ ਇਕੱਠੇ ਹੋ ਕੇ ਚਲੀਏ ਤੇ ਪੋਰ ਜੋਰੇ ਦੀ ਜਿਹੜੀ ਨਿੰਦਾ ਕਰੀਏ ਜਿਹੜੀ ਤੀਜੀ ਵਾਰ ਐਨਐਸਐ ਲੋ ਇਹਨਾਂ ਨੇ ਵਧਾਈ ਹੈ ਅੱਜ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂਰ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਨ੍ਹਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨਐਸਏ ਜਿਹੜੀ ਰਿਪੀਟ ਕੀਤੀ ਆ ਉਸ ਐਨਐਸਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰੇ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਸੀ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਪ੍ਰਦਰਸ਼ਨ ਵੀ ਕੀਤਾ ਜਾ ਸਕਦਾ ਔਰ ਮੰਗ ਪੱਤਰ ਵੀ ਕੀ ਵਜ੍ਹਾ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਜਿਆ ਯਾਰ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪੰਜਾਬ ਦੇ ਤੇ ਸੈਂਟਰ ਦੇ ਅੰਨੀ ਤੇ ਬੋਲੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ ਉਹਦੀ ਆਵਾਜ਼ ਪਹੁੰਚਾਉਣੀ ਹੈ ਕੋਈ ਗੋਦੀ ਮੀਡੀਆ ਕੋਈ ਮੋਦੀ ਮੀਡੀਆ ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ ਤੇ ਤੁਸੀਂ ਲੋਕੋਂ ਤੁਸੀਂ ਪ੍ਰਵਾਨੇ ਲੋਕੋਂ ਜਿਹੜੇ ਪੰਜਾਬ ਦੇ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣੇ ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ ਅਸੀਂ ਕਾਲੀਦਾਨ ਵਾਰਿਸ ਪੰਜਾਬ ਦੀ ਸਮੁੱਚੀ ਜਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੀ ਗਵਾਈ ਚ ਫਿਰਤੀਪਾਲ ਸਿੰਘ ਦੀ ਗਵਾਈ ਚ ਦਾਸ ਦੀ ਗਵਾਈ ਚ ਹੋਰ ਸੀਨੀਅਰ ਆਗੂਆਂ ਦੀ ਗਵਾਈ ਚ ਵੱਡੀ ਗਿਣਤੀ ਜਬ ਅਸੀਂ ਮੰਗ ਪੱਤਰ ਦੇਣ ਆਇਆ ਕਿ ਭਾਈ ਅਮਰਤਪਾਲ ਦਾ ਕੋਈ ਦੋਸ਼ ਨਹੀਂ ਭਾਈ ਅਮਰਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ ਉਹ ਅਮਰਤ ਸਿਖਾਉਂਦਾ ਸੀ ਉਹ ਨਸ਼ੇ ਛਡਾਉਂਦਾ ਸੀ ਉਹ ਪੰਜਾਬ ਦੀ ਗੱਲ ਕਰਦਾ ਸੀ ਉਹ ਪੰਜਾਬੀਅਤ ਦੀ ਗੱਲ ਕਰਦਾ ਸੀ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ ਪੰਜਾਬ ਦੀਆਂ ਹੱਤੀ ਮੰਗਾਂ ਦੀ ਗੱਲ ਕਰਦਾ ਸੀ ਉਹਨੇ ਕੋਈ ਜੁਰਮ ਨਹੀਂ ਕੀਤਾ ਉਹਦਾ ਜੁਰਮ ਇਹ ਆ ਉਹਦੇ ਕੋਈ ਕਿਰਪਾਨਾਂ ਫੜੀਆਂ ਗਈਆਂ ਉਹਦੇ ਕੋਈ ਕਸ਼ਹਿਰੀ ਫੜੇ ਗਈ ਉਹਦੇ ਕੋਈ ਚੋਲੇ ਫੜੇ ਗਈ ਉਹਦੇ ਕੋਈ ਧਾਰਮਿਕ ਬੁੱਤੀਆਂ ਪੜੀਆਂ ਤੇ ਉਹਦੇ ਤਹਿਤ ਕੋਨੂੰ 1 ਸਾਲ ਦੀ ਐਨਐਸਏ ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ ਵਾਰਸ ਮੰਨ ਲਿਆ। ਦੂਜੀ ਵਾਰੀ ਐਨਐਸਏ ਲੱਗੀ। ਤੇ ਖੰਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖੰਡੂਰ ਸਾਹਿਬ ਦਾ ਐਮਪੀ ਬਣਾਤਾ। ਤੇ ਹੁਣ ਲੱਗੀ ਆ ਤੀਜੀ ਵਾਰੀ ਐਨਐਸਏ। ਹੁਣ ਤੁਹਾਨੂੰ ਦੱਸਣਾ ਚਾਹਉਣਾ 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ। ਤੇ ਭਾਈ ਅਮਰਪਾਲ ਸਿੰਘ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹਉਣਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨੀ ਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ ਇੱਕ ਪਾਸੇ ਤੁਸੀਂ ਯਾਰੋ ਬਲਤਕਾਰੀਆਂ ਨੂੰ ਵਾਰ-ਵਾਰ ਰੋਲਾਂ ਦੇ ਰਹੇ ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ ਐਨਐਸਐਲ ਆ ਰਹੇ ਅਜੇ ਵੀ ਸਮਾਂ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਸਮਾਂ ਬਚ ਜੋ ਕਿਸੇ ਸ਼ੇਅਰ ਨੇ ਲਿਖਿਆ ਸੀ ਕਹਿੰਦਾ ਇੰਨਾ ਸੱਚ ਨਾ ਕਹੈ ਜੇ ਸੱਚ ਕਿਹਾ ਅਮਰਿਤਪਾਲ ਨੇ ਉਹਨੂੰ ਜੇਲ੍ਹ ਚ ਜਾਣਾ ਪਿਆ ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਨਾ ਇੰਨਾ ਜ਼ੁਲਮ ਨਾ ਢਾ ਕੱਲਾ ਰਹਿ ਜਾਏਗਾ ਫਿਰ ਕੀ ਹੋਣਾ ਪਰ ਤੈਨੂੰ ਕਿਸੇ ਨੇ ਪਿੰਡਾਂ ਚ ਨਹੀਂ ਵੜਨ ਦੇ ਇੰਨਾ ਜ਼ੁਲਮ ਨਾ ਕਰ ਬੜਾ ਜ਼ੁਲਮ ਕਰਤਾ ਸੋ ਮੰਗ ਪੱਤਰ ਦੇਣ ਆਏ ਹਾਂ ਮੰਗ ਪੱਤਰ ਦੇ ਕੇ ਡੀਸੀ ਸਾਹਿਬ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅਮਰਿਤਪਾਲ ਦਾ ਕੋਈ ਦੋਸ਼ ਨਹੀਂ ਉਨਰਿਆ ਕੀ ਸੀ ਨਰਮਪਾਲ ਸਰ ਸਾਬਾ ਪਹੁੰਚ ਚੁੱਕੇ ਆ ਤੇ ਫੇਸਬੁਕੀ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾ ਕਹਿ ਸਕਦੇ ਆ ਵੀ ਜਿਹੜਾ ਭਾਈ ਅਮਰਪਾਲ ਦਾ ਪੰਖੇ ਆ ਉਹ ਕੱਲਾ ਫੇਸਬੁਕੀ ਪੰਖੇ ਆ ਤੇ ਆ ਬੰਦੇ ਵੇਖ ਲੋ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ ਜਿੰਨਾ ਚੋ ਪਹੁੰਚਿਆ ਨੂੰ ਫੇਸਬੁਕ ਬਾਰੇ ਪਤਾ ਨਹੀਂ ਆ ਸਾਡੇ ਮੁੰਡੇ ਇੰਸਟਾਗ੍ਰਾਮ ਜਰੂਰ ਦੇ ਲਾਉਂਦੇ ਆ ਤੇ ਉੱਥੇ ਇਹਨਾਂ ਦੀਆਂ ਚੱਲਦੀਆਂ ਰੀਲਾ ਰੂਲਾ ਪਰ ਫੇਸਬੁਕ ਵਾਲੇ ਨਹੀਂ ਇਹ ਹੈਗੇ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਆ ਜਿਨ੍ਹਾਂ ਨੇ ਖਾਲਸਾ ਵੀ ਹਿੱਦੇ ਵਿੱਚ ਕੰਮ ਕੀਤਾ ਜਿਨ੍ਹਾਂ ਨੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਕੰਮ ਕੀਤਾ ਹੈ ਤੇ ਜਿਹੜੇ ਹੁਣ ਵੀ ਵੱਧ ਚੜ ਕੇ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਸ਼੍ਰੀ ਮੁਖਸਰ ਸਾਹਿਬ ਤੋਂ ਜਦੋਂ ਦਾ ਪਾਰਟੀ ਦਾ ਐਲਾਨ ਹੋਇਆ ਹੈ ਗਰਾਊਂਡ ਲੈਵਲ ਤੇ ਵਿਚੜ ਕੇ ਕੰਮ ਕਰੰਦੇ ਆ ਵੀ ਇਹ ਜਿਹੜਾ ਪੰਜਾਬ ਦੀ ਪਾਰਟੀ ਆ ਜਿਹੜੀ ਇਹ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ ਇਹ ਪਿੰਡਾਂ ਦੇ ਵਿੱਚੋਂ ਸੱਫਾ ਦੇ ਵਿੱਚੋਂ ਛੋਟੀ ਜਿਹੀ ਪਾਰਟੀ ਆ ਫੇਸਬੁੱਕ ਹੀ ਫਰਕ ਨਹੀਂ ਆ ਆ ਬਹੁਤੇ ਬੰਦੇ ਅੱਦਾਂ ਦੇ ਜਿਨ੍ਹਾਂ ਨੂੰ ਫੇਸਬੁੱਕ ਬਾਰੇ ਪਤਾ ਹੀ ਨਹੀਂ ਆ ਉਹ ਜਿਹੜੀਆਂ ਲੀਰਾਂ ਕਹਿੰਦੀਆਂ ਆ ਵੀ ਇਹ ਫੇਸਬੁੱਕ ਹੀ ਪੰਖਿਆ ਉਹਨਾਂ ਨੂੰ ਮੈਂ ਕਹਿੰਦਾ ਉਹ ਲੀਰਾਂ ਹੀ ਆ ਉਹ ਜਿਹੜੀਆਂ ਫੇਸਬੁੱਕ ਵਾਲੀਆਂ ਨਾ ਜਿਹੜੀਆਂ ਕਹਿੰਦੀਆਂ ਵੀ ਭਾਈਆ ਬੰਦਪਾਲ ਫੇਸਬੁੱਕ ਦੀ ਪੰਚੀਆ ਕਰਮਚਾਰੀ ਖੱਲਗੀਆਂ ਵੀ ਵੀ ਅੱਜ ਦੇ ਤਰਨਤਾਰਨ ਤੇ ਇਕੱਠੇ ਵੇਖ ਲਿਓ ਆ ਸਾਰੇ ਹਲਕਿਆਂ ਦੇ ਇੱਥੇ ਬੰਦੇ ਇਕੱਠੇ ਹੋਣੇ ਆ ਤੇ ਕੱਲੇ ਖੇਮ ਕਰਨ ਦੇ ਕੁਝ ਬੰਦੇ ਆ ਬਾਕੀ ਗੁਰੂ ਘਰ ਨਾਲ ਸਮਸਤ ਹੋਣਦੇ ਆ ਤੇ ਮੈਨੂੰ ਨਾ ਪ੍ਰਧਾਨ ਮੰਤਰੀ ਪਾਜੇਗੀ ਜੀ ਇੱਕ ਗੱਲ ਚੇਤੇ ਆਉਂਦੀ ਆ ਵੀ ਉਹ ਕਹਿੰਦਾ ਸੀ ਵੀ ਮਾਝੇ ਵਾਲੀਆਂ ਬੜੀਆਂ ਪਹਿੜੀਆਂ ਜਣ ਸਾਂਹੇ ਦੱਪੜ ਵਾਲੀਆਂ ਨਹੀਂ ਵੀ ਵਾਕਿਆਈ ਇਹ دبੇ دبੇ ਜਾਣ ਵਾਲੇ ਨਹੀਂ ਆ ਭਾਵੇਂ ਤੁਸੀਂ 2 RNs ਲਾਓ ਭਾਵੇਂ 3 RNs ਲਾ ਦਿਓ ਇਹ ਜਿਹੜੇ ਭਾਈ ਅਮਰਤਪਾਲ ਦੇ ਜਿਹੜੇ ਭਰਾ ਹਨ ਛੋਟੇ ਜਾਂ ਜਿਹੜੇ ਪੰਜਾਬ ਦੇ ਵਾਰਸੇ ਹੋ ਇਸੇ ਤਰ੍ਹਾਂ ਹੀ ਇਹ ਕਾਂਡਾ ਆ ਕੇ ਇਸੇ ਤਰ੍ਹਾਂ ਫਿਰ ਸਰਕਾਰ ਦੇ ਉਰਦ ਡੱਟ ਕੇ ਉਹ ਖੜੇ ਮਿਲਦੇ ਨੇ ਤੁਹਾਨੂੰ ਤੁਸੀਂ ਜਿੰਨਾ ਤੋਂ ਡਰਾ ਨਹੀਂ ਸਕਦੇ ਤੁਸੀਂ ਆਪਣੇ ਖੀਲਮਾਂ ਤੋਂ ਉਹੀ ਸਾਨੂੰ ਐਨਐਸਏ ਤੋਂ ਡਰਾ ਨਹੀਂ ਸਕਦੇ ਇਹ ਜਿਹੜੇ ਪੰਜਾਬ ਦਾ ਜੂਸ ਆ ਪੰਜਾਬ ਦੀ ਨੌਜਵਾਨੀ ਆ ਉਹ ਅੱਜਾਂ ਦੇ ਨਾਰੇ ਮਾਰਦੀ ਰਹੂਗੀ ਵੀ ਭਾਰਤ ਦੀ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਐਨਐਸਏ ਰੱਦ ਕਰੋ ਉਹ ਆਵਾਜ਼ ਉਠਾਉਂਦੀ ਰਹੂਗੀ ਆਪਣੇ ਜਿਹੜੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਕੀਤਾ ਜਿਹੜੇ ਪੰਥ ਦੀ ਖਾਤਰ ਜਿਹੜੇ ਪੰਜਾਬ ਦੀ ਖਾਤਰ ਜ਼ਿਲ੍ਹਾ 'ਚ ਬੈਠੇ ਨੇ ਸੋ ਮੈਂ ਫੇਸਬੁੱਕ ਹੀ ਲੀਰਾਂ ਨੂੰ ਕਹਿੰਦਾ ਹਾਂ ਵੀ ਅੱਠ ਦੀ ਸਾਰੇ ਜ਼ਿਲ੍ਹਿਆਂ ਦਾ ਇੱਕ ਵੇਖ ਲੋ ਵੀ ਇਹ ਫੇਸਬੁੱਕ ਹੀ ਪੰਥ ਆ ਜਾਂ ਇਹ ਗਰਾਊਂਡ ਤੇ ਕੰਮ ਕਰਨ ਵਾਲੇ ਪੰਜਾਬ ਦਾ ਦਰਦ ਰੱਖਣ ਵਾਲੇ ਉਹ ਲੋਕ ਆ ਜਿਹੜੇ ਵਾਕਿਆ ਹੀ ਵਿਚਰਦੇ ਆ ਤੁਸੀਂ ਬਾਹਰ ਬੈਠੇ ਉੱਥੇ ਫੇਸਬੁੱਕ ਤੇ ਜਿਹੜੇ ਫੇਕ ਫੇਕ ਪੇਜ ਕੋਟ ਬਣਾਏ ਆ ਤੇ ਸਪੈਸ਼ਲ ਲਾਈਵ ਉਹਨਾਂ ਕਰਕੇ ਕੀਤਾ ਵੀ ਆ ਵੇਖੋ ਇਹ ਫੇਸਬੁੱਕ ਦੀ ਪੰਥ ਨਹੀਂ ਆ ਇਹ ਸਾਡੇ ਉਹ ਬੰਦੇ ਆ ਜਿਹੜੇ ਇਹ ਗੰਡਾ ਆ ਕੇ ਗਰਾਊਂਡ ਲੈਵਲ ਤੇ ਹਮੇਸ਼ਾ ਤੋਂ ਲੜਦੇ ਆਏ ਆ ਤੇ ਅੱਗੇ ਵੀ ਲੜਦੇ ਰਹਿਣਗੇ ਜਦੋਂ ਤੱਕ ਸਿੱਖਾਂ ਦਾ ਆਪਣਾ ਰਾਜ ਭਾਗ ਦੀ ਗੱਲ ਕਰਦੇ ਰਹਿਣਗੇ ਜਿਹੜਾ ਮਹਾਰਾਜ ਨੇ ਨਾਰਾ ਬਖਸ਼ਿਆ ਵਾ ਵੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਹੋਏ ਹੁਆਰ ਹੋਏ ਸਭ ਮਿਲ ਕੇ ਬਚੇ ਸ਼ਰਮਚੋ ਹੋਏ ਸੋ ਸਾਡਾ ਇਹ ਟਾਰਗੇਟ ਆ ਪਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਹਨਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨਐਸਏ ਜਿਹੜੀ ਰਿਪੀਟ ਕੀਤੀ ਆ ਉਸ ਐਨਐਸਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਸਾਬ ਵਾਹਿਗੁਰੂ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮਰਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਸੀ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਕਾਰਨ ਤੱਕਾਇਆ ਜਿਹੜਾ ਸਿੱਖਾਂ ਨਾਲ ਤੱਕਾ ਹੋ ਰਿਹਾ ਵ ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਤੀਸਰੀ ਵਾਰ ਪਹਿਲੀ ਵਾਰ ਲੱਗੀ ਚਾਂਸ ਆ ਵੀ ਜਿਹੜਾ ਪਹਿਲੀ ਵਾਰ ਐਨਐਸਐ ਲੱਗੀ ਆ ਤੇ ਇਹ ਜਿਹੜਾ ਸਿੱਖਾਂ ਦਾ ਸਰਾ ਸਰ ਟੱਕਾ ਹੋ ਰਿਹਾ ਵਾ ਅੱਜ ਇਹਦੇ ਨਾਲ ਕੱਲ ਨੂੰ ਹੋਰ ਵੀ ਗੈਨਾ ਹੋ ਸਕਦਾ ਇਹ ਕਰਕੇ ਮੈਂ ਸਾਰੇ ਸੰਖਾਂ ਨੂੰ ਬੇਨਤੀ ਕਰਦੀ ਪਾ ਇਕੱਠੇ ਹੋ ਕੇ ਚਲੀਏ ਤੇ ਪੁਰ ਜੋਰੇ ਦੀ ਜਿਹੜੀ ਨਿੰਦਾ ਕਰੀਏ ਜਿਹੜੀ ਤੀਜੀ ਵਾਰ ਐਨਐਸਐ ਲੋ ਇਹਨਾਂ ਨੇ ਵਧਾਈ ਆ ਅੱਜ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂਰ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਨ੍ਹਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ NSA ਜਿਹੜੀ ਰਿਪੀਟ ਕੀਤੀ ਆ ਉਸ NSA ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਲੋ ਕੀਤਾ ਗਿਆ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰਿਆਂ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਸੀ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਕਾਰਨ ਤੱਕਾਇਆ ਜਿਹੜਾ ਸਿੱਖਾਂ ਨਾਲ ਤੱਕਾ ਹੋ ਰਿਹਾ ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਤੀਸਰੀ ਵਾਰ ਪਹਿਲੀ ਵਾਰ ਲੱਗੀ ਚਾਂਸ ਆ ਵੀ ਜਿਹੜਾ ਪਹਿਲੀ ਵਾਰ ਐਨਐਸਐ ਲੱਗੀ ਆ ਤੇ ਇਹ ਜਿਹੜਾ ਸਿੱਖਾਂ ਦਾ ਸਰਾ ਸਰ ਤੱਕਾ ਹੋ ਰਿਹਾ ਵਾ ਅੱਜ ਇਹਦੇ ਨਾਮ ਕੱਲ ਨੂੰ ਹੋਰ ਵੀ ਗਿਆਨ ਹੋ ਸਕਦਾ ਇਹ ਕਰਕੇ ਮੈਂ ਸਾਰੀ ਸੰਖਾਂ ਨੂੰ ਬੇਨਤੀ ਕਰਦੀ ਪਾ ਇਕੱਠੇ ਹੋ ਕੇ ਚਲੀਏ ਤੇ ਪੁਰ ਜੋਰੇ ਦੀ ਜਿਹੜੀ ਨਿੰਦਾ ਕਰੀਏ ਜਿਹੜੀ ਤੀਜੀ ਵਾਰ ਐਨਐਸਐ ਲੋ ਇਹਨਾਂ ਨੇ ਵਧਾਈ ਆ ਅੱਜ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂਰ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਨ੍ਹਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ NSA ਜਿਹੜੀ ਰਿਪੀਟ ਕੀਤੀ ਆ ਉਸ NSA ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਲੋ ਕੀਤਾ ਗਿਆ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰੇ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਸੀ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਕਾਰਨ ਤੱਕਿਆ ਜਿਹੜਾ ਸਿੱਖਾਂ ਨਾਲ ਤੱਕਾ ਹੋ ਰਿਹਾ ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਤੀਸਰੀ ਵਾਰ ਪਹਿਲੀ ਵਾਰ ਲੱਗੀ ਚਾਂਸ ਆ ਵੀ ਜਿਹੜਾ ਪਹਿਲੀ ਵਾਰ ਐਨਐਸਐ ਲੱਗੀ ਆ ਤੇ ਇਹ ਜਿਹੜਾ ਸਿੱਖਾਂ ਦਾ ਸਰਾ ਸਰ ਟੱਕਾ ਹੋ ਰਿਹਾ ਵਾ ਅੱਜ ਇਹਦੇ ਨਾਲ ਕੱਲ ਨੂੰ ਹੋਰ ਵੀ ਗੈਨਾ ਹੋ ਸਕਦਾ ਇਹ ਕਰਕੇ ਮੈਂ ਸਾਰੇ ਸੰਖਾਂ ਨੂੰ ਬੇਨਤੀ ਕਰਦੀ ਪਾ ਇਕੱਠੇ ਹੋ ਕੇ ਚਲੀਏ ਤੇ ਪੁਰ ਜੋਰੇ ਦੀ ਜਿਹੜੀ ਨਿੰਦਾ ਕਰੀਏ ਜਿਹੜੀ ਤੀਜੀ ਵਾਰ ਐਨਐਸਐ ਲੋ ਇਹਨਾਂ ਨੇ ਵਧਾਈ ਆ ਅੱਜ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਹਲਕਾ ਕਡੂਰ ਸਾਹਿਬ ਮੁੱਖ ਸੇਵਾਦਾਰ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਉਨ੍ਹਾਂ ਤੇ ਜਿਹੜੀ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਦੀ ਸਰਕਾਰ ਨੇ ਮਿਲੀ ਭੁਗਤ ਕਰਕੇ ਤੇ ਤੀਸਰੀ ਵਾਰ ਐਨਐਸਏ ਜਿਹੜੀ ਰਿਪੀਟ ਕੀਤੀ ਆ ਉਸ ਐਨਐਸਏ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਗਏ ਆ ਉਸੇ ਕੜੀ ਦੇ ਤਹਿਤ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵੀ ਜਿਹੜਾ ਰੋਸ ਪ੍ਰਦਰਸ਼ਨ ਸਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਇਸ ਬੰਦ ਕੀ ਪਹਿਲੇ ਅਸੀਂ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਸੀ ਮੰਗ ਪੱਤਰ ਹੁਣ ਅਸੀਂ ਸਾਰੇ ਜ਼ਿਲ੍ਹਿਆਂ 'ਚ ਅੱਜ ਦੇ ਰਹੇ ਆ ਮੰਗ ਪੱਤਰ ਜਿੰਨੇ ਵੀ ਜ਼ਿਲ੍ਹੇ ਸਾਰੇ ਜ਼ਿਲ੍ਹਿਆਂ 'ਚ ਆਪੋ ਆਪਣੀ ਸੰਗਤ ਇਕੱਠੀ ਕਰਕੇ ਸਾਰੇ ਜ਼ਿਲ੍ਹਿਆਂ 'ਚ ਮੰਗ ਪੱਤਰ ਐਨਐਸਸੀ ਨੂੰ ਰੱਦ ਕਰਵਾਉਣ ਵਾਸਤੇ ਦੇ ਰਹੇ ਆ ਪ੍ਰਦਰਸ਼ਨ ਵੀ ਕੀਤਾ ਜਾ ਸਕਦਾ ਔਰ ਮੰਗ ਪੱਤਰ ਵੀ ਕੀ ਵਜਾ ਭਾਈ குரு ਜੀ ਕਾ ਖਾਲਸਾ ਭਾਈ குரு ਜੀ ਕੀ ਫਤਿਹ ਜੀ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੰਜਾਬ ਦੇ ਤੇ ਸੈਂਟਰ ਦੇ ਅੰਨੀ ਤੇ ਬੋੜੀ ਸਰਕਾਰ ਨੂੰ ਅੱਜ ਸਾਡੇ ਵੱਲੋਂ ਦਿੱਤਾ ਜਾ ਰਿਹਾ ਮੰਗ ਪੱਤਰ ਉਹਦੀ ਆਵਾਜ਼ ਪਹੁੰਚਾਉਣੀ ਹੈ ਕੋਈ ਗੋਦੀ ਮੀਡੀਆ ਕੋਈ ਮੋਦੀ ਮੀਡੀਆ ਕੋਈ ਸਰਕਾਰੀ ਚੈਨਲ ਸਾਡੀ ਆਵਾਜ਼ ਨੂੰ ਨਹੀਂ ਚੱਕਦਾ ਤੇ ਤੁਸੀਂ ਲੋਕੋਂ ਤੁਸੀਂ ਪ੍ਰਵਾਨੇ ਲੋਕੋਂ ਜਿਹੜੇ ਪੰਜਾਬ ਦੇ ਆਵਾਜ਼ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣੇ ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇੱਕ ਮੰਗ ਕਰ ਰਹੇ ਹਾਂ ਅਸੀਂ ਕਾਲੀਦਾਨ ਵਾਰਿਸ ਪੰਜਾਬ ਦੀ ਸਮੁੱਚੀ ਜੱਥੇਬੰਦੀ ਲੁਧਿਆਣਾ ਦੀ ਅੱਜ ਇੱਥੇ ਜਸਕਰਨ ਸਿੰਘ ਕਾਂਗ ਸਿੰਘ ਵਾਲਾ ਦੀ ਗਵਾਈ ਚ ਫਿਰਤੀਪਾਲ ਸਿੰਘ ਦੀ ਗਵਾਈ ਚ ਦਾਸ ਦੀ ਗਵਾਈ ਚ ਹੋਰ ਸੀਨੀਅਰ ਆਗੂ ਦੀ ਗਵਾਈ ਚ ਵੱਡੀ ਗਿਣਤੀ ਜਬ ਅਸੀਂ ਮੰਗ ਪੱਤਰ ਦੇਣ ਆਇਆ ਤੇ ਭਾਈ ਅਮਰਤਪਾਲ ਦਾ ਕੋਈ ਦੋਸ਼ ਨਹੀਂ ਭਾਈ ਅਮਰਤਪਾਲ ਨੇ ਕੋਈ ਵੱਡਾ ਗੁਨਾਹ ਨਹੀਂ ਕੀਤਾ ਉਹ ਅਮਰਤ ਸਿਕਾਉਂਦਾ ਸੀ ਉਹ ਨਸ਼ੇ ਛਡਾਉਂਦਾ ਸੀ ਉਹ ਪੰਜਾਬ ਦੀ ਗੱਲ ਕਰਦਾ ਸੀ ਉਹ ਪੰਜਾਬੀਅਤ ਦੀ ਗੱਲ ਕਰਦਾ ਸੀ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ ਸੀ ਪੰਜਾਬ ਦੀਆਂ ਹੱਤੀ ਮੰਗਾਂ ਦੀ ਗੱਲ ਕਰਦਾ ਸੀ ਉਹਨੇ ਕੋਈ ਜੁਰਮ ਨਹੀਂ ਕੀਤਾ ਉਹਦਾ ਜੁਰਮ ਇਹ ਆ ਉਹਦੇ ਕੋ ਕਿਰਪਾਨਾਂ ਫੜੀਆਂ ਗਈਆਂ ਉਹਦੇ ਕੋ ਕਸ਼ਹਿਰੀ ਬੜੇ ਗਈ ਉਹਦੇ ਕੋ ਚੋਲੇ ਫੜੇ ਗਈ ਉਹਦੇ ਕੋ ਧਾਰਮਿਕ ਪੁੱਤਰੀਆਂ ਬੜੀਆਂ ਨੇ ਇਹ ਉਹਦੇ ਤਹਿਤ ਕੋ ਨੂੰ 1 ਸਾਲ ਦੀ ਐਨਐਸਏ ਹੋਈ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦਾ वारिस ਮੰਨ ਲਿਆ। ਦੂਜੀ ਵਾਰੀ ਐਨਐਸਏ ਲੱਗੀ ਤੇ ਖੰਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਖੰਡੂਰ ਸਾਹਿਬ ਦਾ ਐਮਪੀ ਬਣਾਤਾ। ਤੇ ਹੁਣ ਲੱਗੀ ਆ ਤੀਜੀ ਵਾਰੀ ਐਨਐਸਏ। ਹੁਣ ਤੁਹਾਨੂੰ ਦੱਸਣਾ ਚਾਹਉਣਾ 2027 ਦੇ ਵਿੱਚ ਸਰਕਾਰੇ ਖਾਲਸਾ ਬਣੂਗੀ। ਤੇ ਭਾਈ ਅਮਰਪਾਲ ਸਿੰਘ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹਉਣਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੈਂ ਪੰਜਾਬ ਦੀ ਤੇ ਸੈਂਟਰ ਦੀ ਅੰਨੇਬੋਲੀ ਸਰਕਾਰ ਨੂੰ ਮੰਗ ਕਰਦਾ ਕਿ ਨਾ ਜੁਰਮ ਕਰੋ ਇੱਕ ਪਾਸੇ ਤੁਸੀਂ ਯਾਰੋ ਬਲਤਕਾਰੀਆਂ ਨੂੰ ਵਾਰ-ਵਾਰ ਰੋਲਾ ਦੇ ਰਹੇ ਇੱਕ ਪਾਸੇ ਜਿਹਦਾ ਕੋਈ ਜੁਰਮ ਹੀ ਨਹੀਂ ਉਹਨੂੰ ਵਾਰ-ਵਾਰ ਐਨਐਸਐਲ ਆ ਰਹੇ ਅਜੇ ਵੀ ਸਮਾਂ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਸਮਾਂ ਬਚਜੋ ਕਿਸੇ ਸ਼ੇਰ ਨੇ ਲਿਖਿਆ ਸੀ ਕਹਿੰਦਾ ਇੰਨਾ ਸੱਚ ਨਾ ਕਹਿਆ ਜੇ ਸੱਚ ਕਿਹਾ ਅਮਰਤਪਾਲ ਨੇ ਉਹਨੂੰ ਜੇਲ੍ਹ ਚ ਜਾਣਾ ਪਿਆ ਤੇ ਪੰਜਾਬ ਸਰਕਾਰ ਨੂੰ ਇਸੇ ਤਰਜ਼ ਤੇ ਕਹਿਣਾ ਚਾਹੁੰਨਾ ਇੰਨਾ ਜ਼ੁਲਮ ਨਾ ਢਾ ਕੱਲਾ ਰਹਿ ਜਾਏਗਾ ਫਿਰ ਕੀ ਹੋਣਾ ਪਰ ਤੈਨੂੰ ਕਿਸੇ ਨੇ ਪਿੰਡਾਂ ਚ ਨਹੀਂ ਵੜਨ ਦੇ ਇੰਨਾ ਜ਼ੁਲਮ ਨਾ ਢਾ ਬੜਾ ਜ਼ੁਲਮ ਕਰਤਾ ਸੋ ਮੰਗ ਪੱਤਰ ਦੇਣਾ ਹੈ ਮੰਗ ਪੱਤਰ ਦੇ ਕੇ ਡੀਸੀ ਨਹੀਂ ਪੰਜਾਬ ਦੇ ਗਵਰਨਰ ਨੂੰ ਮੰਗ ਕੀਤੀ ਜਾਊਗੀ ਕਿ ਭਾਈ ਅਮਰਤਪਾਲ ਦਾ ਕੋਈ ਦੋਸ਼ ਨਹੀਂ ਉਨੁਰਿਆ ਕਿ ਸੀ ਤਰ ਤਰ ਸਾਬਾ ਪਹੁੰਚ ਚੁੱਕੇ ਆ ਤੇ ਫੇਸਬੁਕੀ ਵਿਦਵਾਨ ਕੁਝ ਬੰਦੇ ਕਹਿੰਦੇ ਜਿਨ੍ਹਾਂ ਨੂੰ ਆਪਾਂ ਲੀਰਾ ਕਹਿ ਸਕਦੇ ਆ ਵੀ ਜਿਹੜਾ ਭਾਈ ਅਮਰਪਾਲ ਦਾ ਪੰਥੀ ਆ ਉਹ ਇਕੱਲਾ ਫੇਸਬੁਕੀ ਪੰਥੀ ਆ ਤੇ ਆ ਬੰਦੇ ਵੇਖ ਲੋ ਵੀ ਆ ਜਿੰਨੇ ਜਾਣੇ ਇੱਥੇ ਖੜੇ ਆ ਇਹਨਾਂ ਚੋਂ ਬਹੁਤੇ ਉਹਨੂੰ ਫੇਸਬੁਕ 'ਤੇ ਪਤਾ ਨਹੀਂ ਆ ਸਾਡੇ ਮੁੰਡੇ